ਪਾਤੜਾਂ ਸ਼ਹਿਰ ਅੰਦਰ ਚੰਦਾ ਕਲੋਨੀ ਅਤੇ ਹੋਰ ਵੀ ਕਈ ਕਲੋਨੀਆਂ ਦੇ ਵਿੱਚ ਪਾਣੀ ਘਰਾਂ ਦੇ ਵਿੱਚ ਭਰਿਆ ਹੋਇਆ ਹੈ, ਪਰ ਇੱਕ ਚੰਦਾ ਕਲੋਨੀ ਦੇ ਵਿੱਚ ਘਰ ਇਸ ਤਰ੍ਹਾਂ ਦਾ ਦੇਖਣ ਨੂੰ ਮਿਲਿਆ ਹੈ ਜਿੱਥੇ ਕਿ 2-2 ਫੁੱਟ ਪਾਣੀ ਕਾਫੀ ਜ਼ਿਆਦਾ ਖੜਿਆ ਨਜ਼ਰ ਆ ਰਿਹਾ ਹੈ ਔਰ ਘਰ ਦੇ ਬੈੱਡ, ਕੂਲਰ, ਫਰਿੱਜ ਔਰ ਹੋਰ ਵੀ ਜਿਹੜੀ ਕਣਕ ਵਗੈਰਾ ਉਹ ਵੀ ਸਾਰੀ ਇੱਥੇ ਤਹਿਸ ਨਹਿਸ ਹੋਈ ਹੈ। ਅਸੀਂ ਤੁਹਾਨੂੰ ਇਸ ਵਕਤ ਦਾ ਨਜ਼ਾਰਾ ਦਿਖਾਉਂਦੇ ਕਿਸ ਤਰ੍ਹਾਂ ਘਰ ਦੇ ਵਿੱਚ ਜਿਹੜੇ ਘਰ ਵਿੱਚ ਰਹਿਣ ਵਾਲਿਆਂ ਦਾ ਕੀ ਹਾਲਾਤ ਹੈ। ਜਿਹੜੇ ਬੱਚੇ ਤਾਂ ਸ਼ਾਇਦ ਹੋ ਸਕਦਾ ਕਿਤੇ ਬਾਹਰ ਹੋਣ ਔਰ ਜਾਂ ਕੋਈ ਇਹ ਵੀ ਲੋਕ ਜਿਹੜੇ ਦਿਹਾੜੀ ਦੱਪਾ ਕਰਦੇ ਨੇ, ਪਰ ਘਰ ਦੇ ਹਾਲਾਤ ਜਿਹੜੇ ਦੇਖਣ ਵਾਲੇ ਆ। ਪਰ ਬੜੀ ਮੰਦਭਾਗੀ ਘਟਨਾ ਅੱਜ ਦੇਖਣ ਨੂੰ ਮਿਲੀ ਹੈ ਜਿੱਥੇ ਘਰ ਦੇ ਵਿੱਚ
ਪਹੁੰਚੇ, ਜਿੱਥੇ ਕਿ ਇੱਕ ਘਰ ਪਰਿਵਾਰ ਦੇ ਵਿੱਚ ਗਰੀਬੀ ਦਾਅਵੇ ਦਾ ਜਿਹੜਾ ਕਿ ਉਹਨਾਂ ਦਾ ਆਪਣਾ ਗੁਜ਼ਰ ਬਸਰ ਚੱਲਦੀ ਸੀਗੀ ਔਰ ਗਰੀਬ ਪਰਿਵਾਰ ਸੀਗਾ। ਉੱਥੇ ਉਹਨਾਂ ਦੇ ਘਰ ਦੇ ਅੰਦਰ ਪਾਣੀ ਹੀ ਪਾਣੀ ਨਜ਼ਰ ਆਵੇਗਾ ਔਰ ਜਿਹੜਾ ਕਿ ਘਰ ਦਾ ਸਮਾਨ ਸਾਰਾ ਉਹ ਡੁੱਬ ਗਿਆ ਪਾਣੀ ਦੇ ਵਿੱਚ ਔਰ ਤਹਿਸ ਨਹਿਸ ਹੋ ਗਿਆ ਹੈ। ਕਾਫੀ ਜ਼ਿਆਦਾ ਨੁਕਸਾਨ ਹੋਇਆ ਘਰ ਪਰਿਵਾਰ ਦਾ, ਕਿਉਂਕਿ ਦੋਨੇ ਇੱਥੇ ਮੀਆਂ ਬੀਬੀ ਇਹ ਰਹਿੰਦੇ ਸੀਗੇ ਔਰ ਕਿਸ ਤਰ੍ਹਾਂ ਜਿਹੜਾ ਇਹ ਪਾਣੀ ਆਇਆ ਘਰ ਦੇ ਵਿੱਚ, ਜਿਹੜਾ ਕਿ ਚਾਰ ਚੁਫੇਰੇ ਸੀਵਰੇਜ ਬੰਦ ਹੋਣ ਕਰਕੇ ਵੀ ਇਹਦਾ ਜ਼ਿਆਦਾ ਇਹਨਾਂ ਨੂੰ ਖਾਮਿਆਜ਼ਾ ਭੁਗਤਣਾ ਪਿਆ, ਕਿਉਂਕਿ ਘਰ ਦੇ ਅੰਦਰ ਜਿਹੜਾ ਕਿ ਤਲਾਬ ਬਣ ਗਿਆ, ਕਾਫੀ 2-2 ਫੁੱਟ 3-3 ਫੁੱਟ ਪਾਣੀ ਇਹਨਾਂ ਦੇ ਅੰਦਰ ਖੜ੍ਹ ਗਿਆ ਹੈ। ਅਸੀਂ ਇਹਨਾਂ ਨਾਲ ਗੱਲ ਕਰਾਂਗੇ ਕਿਸ ਤਰ੍ਹਾਂ ਦਾ ਜਿਹੜਾ ਇਹਨਾਂ ਸਮਾਨ ਇੱਥੇ ਇਹਦੇ ਵਿੱਚ ਖਰਾਬ ਹੋਇਆ ਹੈ। ਫਰਿੱਜ ਵੀ ਤਕਰੀਬਨ ਅੱਧੇ ਤੱਕ ਡੁੱਬੀ ਹੋਈ ਨਜ਼ਰ ਆ ਰਹੀ ਹੈ ਔਰ ਹੋਰ ਵੀ ਸਮਾਨ ਜਿਹੜਾ ਇਹਨਾਂ ਦਾ ਘਰ ਦੇ ਵਿੱਚ ਖਾਣ ਪੀਣ ਵਾਲਾ ਵੀ ਜਿਹੜਾ ਸਮਾਨ ਸੀਗਾ ਉਹ ਵੀ ਸਾਰਾ ਹੀ ਤਹਿਸ ਨਹਿਸ ਹੋ ਗਿਆ ਹੈ, ਖਰਾਬ ਹੋ ਗਿਆ ਹੈ। ਇੱਥੇ ਇੱਕਾ ਦੁੱਕਾ ਸਿਲੰਡਰ ਵਗੈਰਾ ਇਹਨਾਂ ਦਾ ਇੱਕ ਸ਼ਾਇਦ ਬਚਿਆ ਹੈ, ਜਿਹੜਾ ਕਿ ਉਹਦੇ ਵਿੱਚ ਕੁਛ ਪਾਣੀ ਨਾ ਪੈ ਸਕਦਾ ਹੈ। ਪਰ ਇੱਥੇ ਜਿਹੜਾ ਨੁਕਸਾਨ ਹੋਇਆ ਕਾਫੀ ਜ਼ਿਆਦਾ ਵੱਡਾ ਨੁਕਸਾਨ ਹੋਇਆ। ਅਸੀਂ ਇਹਨਾਂ ਨਾਲ ਗੱਲ ਕਰਾਂਗੇ ਕਿਸ ਤਰ੍ਹਾਂ ਦਾ ਇਹਨਾਂ ਦਾ ਜਿਹੜਾ ਨੁਕਸਾਨ ਹੋਇਆ। ਬਾਰਿਸ਼ ਵੀ ਆਈ ਹੈ, ਪਰ ਬਰਸਾਤ ਦੇ ਨਾਲ ਥੋੜ੍ਹੀ ਜਿਹੀ ਬਰਸਾਤ ਨਾਲ ਇਹਨਾਂ ਦੇ ਘਰ ਦੇ ਅੰਦਰ ਜਿਹੜਾ ਸੀਵਰੇਜ ਵਾਲਾ ਸਾਰਾ ਪਾਣੀ ਅੰਦਰ ਵੜਨ ਕਰਕੇ ਹੀ ਇਹਨਾਂ ਦਾ ਨੁਕਸਾਨ ਹੋਇਆ ਹੈ। ਕਿੰਨਾ ਕੁ ਨੁਕਸਾਨ ਹੋਇਆ ਅਸੀਂ ਗੱਲ ਕਰਾਂਗੇ ਇਹਨਾਂ ਨਾਲ ਵੀ, ਪੁੱਛਦੇ ਹਾਂ ਵੀ ਕਿਸ ਤਰ੍ਹਾਂ ਦਾ ਜਿਹੜਾ ਇਹ ਇੱਥੇ ਇਹਨਾਂ ਦਾ ਕਾਫੀ ਜ਼ਿਆਦਾ ਕੱਚਾ ਮਕਾਨ ਹੈ। ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਸੁਖਮਿੰਦਰ ਕੌਰ ਜੀ।
ਕੀ ਗੱਲਬਾਤ ਹੋਈ ਹੈ ਤੁਹਾਡੇ ਜਿਹੜੇ ਇਹ ਪਾਣੀ ਦੇ ਨਾਲ ਕਿੰਨਾ ਕੁ ਨੁਕਸਾਨ ਹੋਇਆ ਹੈ? ਕੀ ਘਰ ਦੇ ਵਿੱਚ ਬੈੱਡ ਵਗੈਰਾ ਹੋਰ ਸਮਾਨ ਜਿਹੜਾ ਹੈ ਤਕਰੀਬਨ ਸਾਰਾ ਹੀ ਮੈਨੂੰ ਲੱਗ ਰਿਹਾ ਪਾਣੀ ਦੇ ਵਿੱਚ ਹੀ ਤੈਰਦਾ ਨਜ਼ਰ ਆ ਰਿਹਾ ਹੈ। ਕਿੰਨਾ ਕੁ ਨੁਕਸਾਨ ਹੋ ਗਿਆ ਹੋਊਗਾ ਔਰ ਕੀ ਤੁਸੀਂ ਲੱਗਦਾ ਵੀ ਇੱਥੇ ਘਰ ਦੇ ਵਿੱਚ ਜਦੋਂ ਇੱਥੇ ਤੁਸੀਂ ਬਾਰਿਸ਼ ਆਈ ਆ, ਕਿਸ ਤਰ੍ਹਾਂ ਪਾਣੀ ਕਿੱਥੋਂ ਇੰਨਾ ਆ ਗਿਆ?
ਸਰ, ਜਦੋਂ ਬਾਰਿਸ਼ ਆਈ ਹੈ ਜੀ, ਇਹ ਤੋਂ ਪਹਿਲਾਂ ਬਾਰਿਸ਼ 'ਚ ਪਾਣੀ ਹੈ ਨਹੀਂ ਸੀ। ਜਦੋਂ ਬਾਰਿਸ਼ ਬਹੁਤ ਤੇਜ਼ ਹੋ ਗਈ, ਸਾਡਾ ਸਾਰਾ ਸੀਵਰੇਜ ਦਾ ਪਾਣੀ ਹੈ ਜਿਹੜਾ ਬਾਹਰਲਾ ਪਾਣੀ ਹੈ ਸਾਰਾ ਅੰਦਰ ਵੜ ਗਿਆ। ਸਾਡੇ ਜਿਹੜੇ ਬੈੱਡ 'ਚ ਕੱਪੜੇ ਕੁੱਪੜੇ ਸੀ, ਖਾਣ ਦਾ ਰਸੋਈ ਦਾ ਸਮਾਨ ਸੀ, ਸਾਰਾ ਭਿੱਜ ਗਿਆ ਸੀ। ਫਰਿੱਜ ਵਗੈਰਾ, ਕੂਲਰ ਵਗੈਰਾ ਸਾਰਿਆਂ 'ਚ ਪਾਣੀ ਵੜ ਗਿਆ ਸੀ। ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ। ਖਾਣ ਪੀਣ ਦਾ ਵਗੈਰਾ ਉਹ ਸਾਰਾ ਸਮੱਗਰੀ ਭਿੱਜ ਗਈ ਜੀ ਸਾਡੀ।
ਕੀ ਕੰਮ ਕਰਦੇ ਤੁਸੀਂ ਜਿਹੜਾ ਕਿ ਇੱਥੇ ਅੱਜ ਜਿਵੇਂ ਤੁਹਾਡੇ ਪਾਣੀ ਆਇਆ, ਕਿਉਂਕਿ ਮਕਾਨ ਦੀ ਮਾਲੀ ਹਾਲਤ ਵੀ ਤੁਹਾਡੀ ਕਾਫੀ ਜ਼ਿਆਦਾ ਡਾਊਨ ਲੱਗ ਰਹੀ ਆ?
ਅਸੀਂ ਤਾਂ ਡਰਾਈਵਰ ਨੇ ਜੀ, ਇਹ ਡਰਾਈਵਰੀ ਕਰਦੇ ਨੇ ਜੀ, ਬੱਸ ਬੁੱਸ ਚਲਾਉਂਦੇ ਨੇ ਜੀ, ਸਕੂਲ ਵਗੈਰਾ ਬੱਚਿਆਂ ਦੇ ਜੀ।
ਜਿਹੜੇ ਘਰ ਦੇ ਮਾਲਕ ਅਸੀਂ ਉਹਨਾਂ ਨਾਲ ਵੀ ਗੱਲ ਕਰਾਂਗੇ, ਕਿਸ ਤਰ੍ਹਾਂ ਜਿਹੜਾ ਇਹਨਾਂ ਦੇ ਘਰ ਦੇ ਵਿੱਚ ਜਿਹੜਾ ਸਮਾਨ ਹੈ ਔਰ ਪਾਣੀ ਦੇ ਵਿੱਚ ਕਿਸ ਤਰ੍ਹਾਂ ਦਾ ਪਾਣੀ ਆਇਆ। ਔਰ ਅਸੀਂ ਵੀ ਦੇਖਦੇ ਹਾਂ ਵਿੱਚ ਵੜ ਕੇ ਪਾਣੀ ਦੇ ਕਾਫੀ ਜ਼ਿਆਦਾ ਪਾਣੀ ਲੱਗ ਰਿਹਾ ਮੈਨੂੰ ਵੀ, ਕਾਫੀ ਜ਼ਿਆਦਾ ਡੂੰਘਾ ਪਾਣੀ ਹੈ ਇੱਥੇ। ਕੀ ਨਾਂ ਜੀ ਤੁਹਾਡਾ ਔਰ ਕਿਵੇਂ ਲੱਗਦਾ ਤੁਹਾਨੂੰ ਇੱਥੇ ਜਿਹੜਾ ਕਿ ਇਹ ਤੁਹਾਡੇ ਘਰੇ ਇੱਕ ਤਲਾਬ ਬਣਿਆ ਹੋਇਆ ਹੈ?
ਰਜਵੰਤ ਸਿੰਘ ਨਾਂ ਹੈ ਜੀ ਮੇਰਾ, ਸਕੂਲ ਬੱਸ ਚਲਾਉਣਾ ਜੀ। ਅਤੇ ਤਲਾਅ ਦਾ ਤਾਂ ਇਹ ਹੈ ਜੀ, ਸੀਵਰੇਜ ਵਾਲਾ ਜਿੰਨਾ ਪਾਣੀ ਹੈ ਸਾਰਾ ਬੀਹੀ ਦਾ ਪਾਣੀ, ਸੀਵਰੇਜ ਦਾ ਪਾਣੀ ਵਾਪਸੀ ਮਾਰਦਾ ਜੀ, ਸਾਰਾ ਇੱਧਰ ਨੂੰ ਡਿੱਗਦਾ ਸਾਡੇ ਕਨੀ। ਲਵੇ 8-8 ਫੁੱਟ ਮਕਾਨ ਉੱਚੇ ਚੱਕ ਰੱਖੇ ਨੇ ਜੀ, ਉਹਨਾਂ ਦਾ ਪਾਣੀ ਸਾਰਾ ਸਾਡੇ ਘਰ 'ਚ ਆਉਂਦਾ। ਨੀਵਾਂ ਮਕਾਨ ਹੈ ਜੀ ਸਾਡਾ। ਕਣਕ ਤੀ 8-10 ਕੁਆਂਟਲ, ਉਹ ਭਿੱਜ ਗਈ। ਸਾਰਾ ਫਰਿੱਜ ਫਰੁੱਜ ਸਾਰਾ ਕੁਛ ਭਿੱਜਿਆ ਪਿਆ ਜੀ।
ਕੱਪੜੇ ਸੀ, ਬੈੱਡ 'ਚ,
ਕੱਪੜਾ ਲੀੜਾ ਜੋ ਵੀ ਹੈ, ਬੈੱਡ ਡੁੱਬੇ ਪਏ ਨੇ, ਦੇਖ ਲਓ ਜੀ ਤੁਸੀਂ, ਬੈੱਡ ਡੁੱਬੇ ਪਏ ਨੇ।
ਰਸੋਈ ਦਾ ਸਮਾਨ, ਆਟਾ ਵਗੈਰਾ ਸਮੱਗਰੀ ਸਾਰੀ।
ਆਟਾ ਜੋ ਵੀ ਹੈਗਾ ਸਮਾਨ ਘਰ ਦਾ ਖਾਣ ਪੀਣ ਵਾਲਾ ਸਭ ਖਤਮ ਹੋ ਗਿਆ ਜੀ।
ਕੀ ਲੱਗਦਾ ਤੁਹਾਨੂੰ ਵੀ ਇੱਥੇ ਇਹ ਜਿਹੜੀ ਮੌਜੂਦਾ ਸਰਕਾਰ ਵੱਲੋਂ ਵੀ ਕੋਈ ਕਮੀਆਂ ਪੇਸ਼ੀਆਂ ਹੈ? ਕਿਉਂਕਿ ਇੱਥੇ ਜਿਹੜਾ ਸੀਵਰੇਜ ਦੇ ਕਰਕੇ ਇਹ ਪਾਣੀ ਅੰਦਰ ਆਇਆ ਹੈ ਘਰਾਂ ਦੇ ਵਿੱਚ, ਜਿਹੜਾ ਕਿ ਪਾਣੀ ਖੜ੍ਹ ਗਿਆ ਸੀਵਰੇਜ ਬੰਦ ਹੋਣ ਕਰਕੇ। ਥਾਂ ਥਾਂ 'ਤੇ ਕਲੋਨੀਆਂ ਕੱਟੀਆਂ ਜਾ ਰਹੀਆਂ, ਨਵੀਆਂ ਕਲੋਨੀਆਂ ਕੱਟੀਆਂ ਜਾ ਰਹੀਆਂ। ਜਿਹੜੀਆਂ ਪਹਿਲੀਆਂ ਕਲੋਨੀਆਂ ਕੱਟੀਆਂ ਹੋਈਆਂ ਸੀ ਉਹਨਾਂ ਦਾ ਜਿਹੜਾ ਪਾਣੀ ਹਜੇ ਤੱਕ ਕਵਰ ਨਹੀਂ ਹੋ ਰਿਹਾ। ਜਿਵੇਂ ਹੁਣ ਥੋੜ੍ਹੀ ਬਰਸਾਤ ਆਈ ਆ ਔਰ ਤੁਹਾਡੇ ਘਰ ਦੇ ਅੰਦਰ 2-2 3-3 ਫੁੱਟ ਪਾਣੀ ਖੜ੍ਹ ਗਿਆ ਹੈ। ਕੀ ਲੱਗਦਾ ਹੁਣ ਤੁਸੀਂ ਖਾਣ ਪੀਣ ਵਾਸਤੇ ਤੁਹਾਡੇ ਕੋਲ ਕੋਈ ਰਾਸ਼ਨ ਵਗੈਰਾ ਬਚਿਆ ਹੈ ਜਾਂ ਅੱਜ ਤੁਸੀਂ ਕਿਸ ਤਰ੍ਹਾਂ,
ਕੁਛ ਨਹੀਂ ਬਚਿਆ ਜੀ, ਕੁਛ ਵੀ ਬਚਿਆ ਨਹੀਂ ਹੈਗਾ। ਬਚਣਾ ਕੀ ਹੈ ਜੀ, 4 ਫੁੱਟ ਤਾਂ ਪਾਣੀ ਹੋ ਰਿਹਾ ਜੀ, ਕੀ ਬਚੂਗਾ ਖਾਣ ਨੂੰ?
ਪੈਣ ਦਾ ਵੀ ਸਾਧਨ ਨਹੀਂ ਜੀ ਸਾਡਾ ਰਾਤ ਨੂੰ ਵੀ ਕਿੱਥੇ ਪਵਾਂਗੇ, ਪਾਣੀ ਖੜ੍ਹਾ ਹੀ ਹੈ ਜੀ,
ਪੈਣ ਦਾ ਕੋਈ ਸਾਧਨ ਨਹੀਂ। ਆਹੀ ਹੈ ਰਸੋਈ ਤੀ, ਦੋ ਕਮਰੇ ਨੇ, ਸਾਰਾ ਡੁੱਬ ਗਿਆ ਜੀ ਸਾਰਾ ਸਮਾਨ। ਅਸੀਂ ਹੁਣ ਕਿੱਥੇ ਜਾਵਾਂਗੇ, ਕੀ ਕਰਾਂਗੇ?
ਤਾਂ ਪਾਣੀ 'ਚ ਖੜ੍ਹੇ ਆ ਜੀ।
ਕੋਈ ਪਾਣੀ ਕੱਢਣ ਵਾਲਾ ਨਹੀਂ ਇੰਤਜ਼ਾਮ ਇੱਥੇ ਹੈਗਾ ਅਤੇ ਨਾ ਸਾਨੂੰ ਕੋਈ ਪੁੱਛਦਾ ਇੱਥੇ। ਆ ਲਵੇ ਲਵੇ ਸਾਰੇ ਮਕਾਨ ਉੱਚੇ ਨੇ, ਉਹਨਾਂ ਦਾ ਪਾਣੀ ਸਾਰਾ ਸਾਡੇ ਘਰ ਇੱਕ ਨਹੀਂ ਆਉਂਦਾ ਜੀ।
ਕੀ ਲੱਗਦਾ ਤੁਹਾਨੂੰ ਕੋਈ ਮਾਲੀ ਮਦਦ ਦੀ ਜ਼ਰੂਰਤ ਹੈ? ਜਿਵੇਂ ਕਿ ਅੱਜ ਤੁਹਾਡਾ ਇੱਥੇ ਜਿਹੜਾ ਵੀ ਕੋਈ 2-4 ਲੱਖ ਦਾ ਸਮਾਨ ਹੋਊਗਾ ਜਾਂ ਕੋਈ ਘਰ ਦੇ ਵਿੱਚ ਜੋ ਵੀ ਤੁਹਾਡਾ A to Z ਸਮਾਨ ਤੁਹਾਡਾ ਸਾਰਾ ਇਹਦੇ ਵਿੱਚ ਪਾਣੀ ਦੇ ਵਿੱਚ ਵਹਿ ਗਿਆ ਹੈ, ਕਿਉਂਕਿ ਪਾਣੀ ਕਾਫੀ ਜ਼ਿਆਦਾ ਤੁਹਾਡੇ ਘਰ ਦੇ ਅੰਦਰ ਵੜਿਆ ਹੋਇਆ ਹੈ ਜਿਹੜਾ ਸੀਵਰੇਜ ਬੰਦ ਹੋਣ ਕਰਕੇ। ਕੀ ਮੰਗ ਕਰਦੇ ਤੁਸੀਂ ਸਰਕਾਰ ਤੋਂ ਕੋਈ?
ਇਹੀ ਹੈ ਜੀ, ਕੋਈ ਮਦਦ ਕਰਦੇ ਸਰਕਾਰ, ਸਾਨੂੰ ਫਾਇਦਾ ਹੋਊਗਾ ਮਾੜਾ ਮੋਟਾ, ਚਲੋ ਠੀਕ ਕਰ ਲਾਂਗੇ ਇਹਨੂੰ ਅਤੇ ਮਕਾਨ ਮਾੜਾ ਮੋਟਾ ਉੱਚਾ ਚੱਕਿਆ ਜਾਊਗਾ, ਮਿੱਟੀ ਮੁੱਟੀ ਪਵਾ ਕੇ ਚੱਕ ਲਾਂਗੇ। ਹੋਰ ਤਾਂ ਕੋਈ ਸਾਡੇ ਕੋਲ ਸਾਧਨ ਨਹੀਂ ਜੀ। ਹੁਣ 7-8 ਹਜ਼ਾਰ ਰੁਪਈਏ 'ਚ ਨੌਕਰੀ ਕਰ ਰਹੇ ਜੀ, ਇਹਦੇ ਨਾਲ ਕੀ ਬਣਦਾ?
ਕਿੰਨਾ ਕੁ ਸਮੇਂ ਦੇ ਤੁਸੀਂ ਇੱਥੇ ਰਹਿ ਰਹੇ ਹੋ ਔਰ ਮਕਾਨ ਜਿਹੜਾ ਇੱਥੇ ਤੁਹਾਡੇ ਅੱਜ ਪਹਿਲੀ ਵਾਰੀ ਪਾਣੀ ਆਇਆ, ਪਹਿਲਾਂ ਵੀ ਕਦੇ ਆਇਆ ਸੀ?
ਪਹਿਲਾਂ ਵੀ ਆਇਆ ਜੀ ਪਾਣੀ ਤਾਂ ਇੱਕ ਦੋ ਵਾਰੀ ਪਾਣੀ ਕਈ ਵਾਰੀ ਆਇਆ, ਪਰ ਯਾਨੀ ਕਿ ਮਕਾਨ ਨੀਵੇਂ ਸੀ ਪਹਿਲਾਂ ਲੋਕਾਂ ਦੇ ਵੀ, ਉਦੋਂ ਪਾਣੀ ਦੀ ਸਾਨੂੰ ਥੋੜ੍ਹੀ ਜਿਹੀ ਸਮੱਸਿਆ ਥੋੜ੍ਹੀ ਜਿਹੀ ਠੀਕ ਸੀਗੀ।
ਦੋ ਤਿੰਨ ਵਾਰੀ ਆ ਗਿਆ ਜੀ ਪਾਣੀ ਤਾਂ, ਘੱਟ ਬਾਰਿਸ਼ ਹੋਣ ਕਰਕੇ ਪਾਣੀ ਘੱਟ ਜਾਂਦਾ ਸੀ।
ਹੁਣ ਜ਼ਿਆਦਾ ਮਕਾਨ ਉੱਚੇ ਚੱਕਣ ਕਰਕੇ ਸਾਨੂੰ ਜ਼ਿਆਦਾ ਪ੍ਰੋਬਲਮ ਆ ਗਈ ਜੀ, ਜ਼ਿਆਦਾ ਵੀ ਉਹ ਹੋ ਗਿਆ, ਪਾਣੀ ਜ਼ਿਆਦਾ ਆਉਣ ਲੱਗ ਗਿਆ ਜੀ, ਕਿ ਲੋਕਾਂ ਨੇ ਸਾਡੇ ਆਲੇ ਦੁਆਲੇ ਮਕਾਨ ਬਹੁਤ ਉੱਚੇ ਚੱਕ ਲਏ ਜੀ, ਇਸ ਕਰਕੇ ਸਾਨੂੰ ਜ਼ਿਆਦਾ ਪ੍ਰੋਬਲਮ ਆ ਗਈ ਜੀ। ਅਤੇ ਸਾਡੀ ਮਦਦ ਕੀਤੀ ਜਾਵੇ ਜੀ 5-4 ਲੱਖ ਰੁਪਏ ਦੀ, ਸਾਨੂੰ ਜਿਹੜਾ ਅਸੀਂ ਕਮਰਾ ਪਾ ਲਈਏ ਕੋਈ ਜੀ, ਆਪਣਾ ਹੱਲ ਕਰ ਲਈਏ ਜੀ।
ਕਾਫੀ ਇਸ ਵਕਤ ਇਹ ਪਰਿਵਾਰ ਦੁਬਿਧਾ ਦੇ ਵਿੱਚ ਹੈ, ਕਿਉਂਕਿ ਪਾਣੀ ਜਿਹੜਾ ਇੱਥੇ ਘਰ ਦੇ ਵਿੱਚ ਇੰਨਾ ਵੜਿਆ ਹੋਇਆ ਪਾਣੀ, ਘਰ ਦੇ ਵਿੱਚ ਪਾਣੀ ਆਉਣ ਕਰਕੇ ਜਿਹੜਾ ਸਾਰੇ ਪਾਸੇ ਹੀ ਜੋ ਵੀ ਸਮਾਨ ਸੀਗਾ ਪਿਆ, ਸਾਜੋ ਸਮਾਨ ਖਾਣ ਪੀਣ ਦਾ ਵੀ ਸੀ ਜਾਂ ਕੋਈ ਹੋਰ ਵੀ ਬੈੱਡ, ਕੱਪੜੇ, ਬਿਸਤਰੇ, ਜੋ ਵੀ ਇਹਨਾਂ ਦਾ ਰਹਿਣ ਸਹਿਣ ਦਾ ਸੀਗਾ, ਉਹ ਸਾਰਾ ਇਸ ਵਕਤ ਡੁੱਬਿਆ ਹੋਇਆ ਹੈ। ਪਰ ਇੱਕ ਦੇਖਣ ਵਾਲੀ ਗੱਲ ਹੈ ਕਿ ਇਸ ਤਰ੍ਹਾਂ ਦੇ ਜਿਹੜੇ ਗਰੀਬ ਪਰਿਵਾਰ ਹੈ, ਉਹਨਾਂ ਦੀ ਸਰਕਾਰ ਵੱਲੋਂ ਮਾਲੀ ਮਦਦ ਕਰਨੀ ਚਾਹੀਦੀ ਹੈ। ਪਰ ਇੱਥੇ ਜਿਹੜਾ ਅੱਜ ਸ਼ਾਇਦ ਹੋ ਸਕਦਾ ਰਾਤ, ਸਾਰੀ ਰਾਤ ਇਹ ਕਿਸ ਤਰ੍ਹਾਂ ਬੈਠ ਕੇ ਪਰਿਵਾਰ ਕੱਟੂਗਾ ਔਰ ਜਿਹੜਾ ਪਾਣੀ ਇਸ ਘਰ ਦੇ ਵਿੱਚ ਵੜਿਆ ਹੋਇਆ ਹੈ, ਕਾਫੀ ਜ਼ਿਆਦਾ ਪਾਣੀ ਹੋਣ ਕਰਕੇ ਇੱਥੇ ਜਿਹੜਾ ਇਹਨਾਂ ਦਾ ਇੱਕ ਵਸੇਬਾ ਬੜਾ ਮੁਸ਼ਕਿਲ ਹੋ ਰਿਹਾ ਹੈ। ਪਰ ਦੇਖਣ ਵਾਲੀ ਗੱਲ ਹੈ ਕਿ ਇਸ ਵਕਤ ਜੇ ਕਿ ਸਾਡੇ ਹਲਕਾ ਵਿਧਾਇਕ ਵੀ ਇੱਥੇ ਪਾਤੜਾਂ ਦੇ ਵਿੱਚ ਹੀ ਰਹਿੰਦੇ ਨੇ, ਪਰ ਉਹਨਾਂ ਨੂੰ ਇਸ ਵੱਲ ਨਜ਼ਰ ਮਾਰਨੀ ਚਾਹੀਦੀ ਆ। ਬਾਕੀ ਦਾ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਵੀ ਦੇਖਣਾ ਚਾਹੀਦਾ, ਜਿਹੜਾ ਕਿ ਸੀਵਰੇਜ ਬਲੋਕ ਹੋਣ ਕਰਕੇ ਸਾਰਾ ਪਾਣੀ ਇੱਥੇ ਵੜ ਗਿਆ ਹੈ ਔਰ ਇਹਨਾਂ ਦੇ ਘਰ ਦੇ ਵਿੱਚ ਜਿਹੜਾ ਪਾਣੀ ਹੀ ਪਾਣੀ ਨਜ਼ਰ ਆਵੇਗਾ ਔਰ ਘਰ ਦੇ ਵਿੱਚ ਜਿਹੜਾ ਕਿ ਰਾਸ਼ਨ ਪਾਣੀ ਤੋਂ ਇਲਾਵਾ ਹੋਰ ਵੀ ਕੁਛ ਜਿਹੜਾ ਸਾਜੋ ਸਮਾਨ ਸੀ, ਉਹ ਵੀ ਸਾਰਾ ਖਰਾਬ ਹੋ ਚੁੱਕਿਆ ਹੈ। ਹੁਣ ਦੇਖਣਾ।